ਬਹੁਤ ਵੱਡੀ ਕੁਰਬਾਨੀ ਬਾਬਾ ਜੈ ਸਿੰਘ ਜੀ ਖੱਲਕੱਟ। ਇੱਥੋਂ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਅਬਦੁਲ ਸਮੁਦ ਖਾਨ, ਔਰ ਰਸਤੇ ਵਿੱਚ ਜਾਂਦੇ ਜਾਂਦੇ ਉਹਨਾਂ ਨੇ ਉਸ ਪਿੰਡ ਵਿੱਚ ਪਹੁੰਚ ਕੇ ਗੱਲ ਕਹੀ ਕਿ ਇੱਥੇ ਕਿਸੇ ਦਾ ਸਿੱਖ ਦਾ ਵੀ ਘਰ ਹੈਗਾ? ਕਹਿੰਦੇ ਜੀ ਹੈਗਾ। ਉਸ ਟਾਈਮ ਭਾਈ ਸਾਹਿਬ ਜੀ ਆਪਣੇ ਖੂਹ ਤੇ ਕਿਰਤ ਕਰ ਰਹੇ ਸਨ। ਸੁਨੇਹਾ ਮਿਲਦਾ ਤੇ ਭਾਈ ਸਾਹਿਬ ਜੀ ਆਣ ਕੇ ਕਹਿੰਦੇ, ਦੱਸੋ ਜਨਾਬ, ਕਿਵੇਂ ਯਾਦ ਕੀਤਾ? ਕਹਿੰਦੇ ਵੀ ਇਹ ਸਾਡੀ ਪੰਡ ਚੁੱਕੋ, ਤੈਨੂੰ ਛੱਡ ਕੇ ਆਓ ਜਾ ਕੇ, ਪਟਿਆਲੇ ਛੱਡ ਕੇ ਆਓ। ਉਹ ਕਹਿੰਦਾ ਜੀ ਮੈਂ ਲੈ ਜਾਵਾਂਗਾ, ਪਰ ਮੈਨੂੰ ਦੱਸੋ ਵੀ ਪੰਡ ਵਿੱਚ ਬੱਧਾ ਕੀ ਹੈ, ਜਿਹੜੀ ਗਠੜੀ ਹੈ, ਕੀ ਇਹਦੇ ਵਿੱਚ? ਉਹ ਕਹਿੰਦੇ ਜਿਹਦੇ ਵਿੱਚ ਹੁੱਕਾ, ਇਹਦੇ ਵਿੱਚ ਤੰਬਾਕੂ ਬੱਧਾ ਹੋਇਆ। ਉਹਨਾਂ ਨੇ ਇੰਨੀ ਗੱਲ ਕਹੀ ਕਿ ਭਾਈ ਇਹਦੇ ਵਿੱਚ ਜੇ ਹੁੱਕਾ ਬੱਝਾ ਹੋਇਆ ਜਾਂ ਤੰਬਾਕੂ ਰੱਖਿਆ ਤੇ ਮੈਂ ਇਹ ਚੁੱਕ ਕੇ ਲੈ ਕੇ ਜਾਵਾਂ। ਅਬਦੁਲ ਸਮੁਦ ਖਾਂ ਦਾ ਹੁਕਮ ਹੋਵੇ ਤਾਂ ਤੁਸੀਂ ਨਾ ਕਰ ਰਹੇ ਹੋ। ਉਹ ਕਹਿੰਦਾ ਜੀ ਗੱਲ ਉਹ ਨਹੀਂ ਕਿ ਪੰਡ ਕੋਈ ਹੋਰ ਹੋਵੇ ਤਾਂ ਮੈਂ ਛੱਡ ਕੇ ਆ ਸਕਦਾ, ਪਰ ਤੰਬਾਕੂ ਜਾਂ ਹੁੱਕਾ ਬੱਧਾ ਹੋਵੇ ਤੇ ਇਹ ਮੈਨੂੰ ਪ੍ਰਵਾਨ ਨਹੀਂ ਕਿ ਮੈਂ ਆਪਣੇ ਸਿਰ ਤੇ ਚੁੱਕ ਕੇ ਲੈ ਕੇ ਜਾਵਾਂ। ਇਹਦੇ ਵਿੱਚ ਵਿੱਚ ਇਹਦੇ ਇਵਜ਼ਾਨੇ ਵਿੱਚ ਭਾਈ ਸਾਹਿਬ ਜੀ ਨੂੰ ਉਸ ਵੇਲੇ ਫੜਿਆ ਗਿਆ। ਅਬਦੁਲ ਸਮੁਦ ਖਾਂ ਨੇ ਹੁਕਮ ਦਿੱਤਾ, ਕਹਿੰਦਾ ਕਿ ਇਹਦੀ ਖੱਲ ਉਤਾਰ ਦਿੱਤੀ ਜਾਵੇ। ਭਾਈ ਸਾਹਿਬ ਜੀ ਨੂੰ ਪੁੱਠਾ ਲਟਕਾ ਕੇ ਤੇ ਜਲਾਦ ਨੂੰ ਬੁਲਾਇਆ ਜਾਂਦਾ। ਉਹ ਫਿਰ ਤੇਜ਼ ਰੰਬੀ ਦੇ ਨਾਲ ਭਾਈ ਸਾਹਿਬ ਦੇ ਪੈਰ ਦੇ ਅੰਗੂਠੇ ਤੋਂ ਛੇੜ ਕੇ ਖੱਲ ਨੂੰ ਤੇ ਸਾਰਾ ਸਰੀਰ ਜਿਹੜਾ ਉਹਨਾਂ ਦੀ ਖੱਲ ਉਤਾਰ ਦਿੱਤੀ ਜਾਂਦੀ ਹੈ।
ਵਾਹਿਗੁਰੂ।